ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਭਰਵੇਂ ਕਰੇਲੇ ਤੇ ਇਹ ਕਰੇਲੇ ਅਸੀਂ ਬਹੁਤ ਹੈਲਦੀ ਤਰੀਕੇ ਨਾਲ ਬਣਾਵਾਂਗੇ, ਬਿਲਕੁਲ ਡੀਪ ਫਰਾਈ ਨਹੀਂ ਕਰਾਂਗੇ ਤੇ ਇਸ ਤਰੀਕੇ ਨਾਲ ਬਣਾਏ ਹੋਏ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਜਲਦੀ ਜਲਦੀ ਬਣਾ ਲੈਂਦੇ ਹਾਂ ਭਰਵੇਂ ਕਰੇਲੇ। ਇੱਥੇ ਅਸੀਂ ਇੱਕ ਕਿਲੋ ਕਰੇਲੇ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਕਰੇਲੇ ਲੈ ਸਕਦੇ ਹੋ, ਵੱਧ ਜਾਂ ਘੱਟ ਆਪਣੀ ਫੈਮਿਲੀ ਦੇ ਹਿਸਾਬ ਨਾਲ। ਤੇ ਇਹਨਾਂ ਕਰੇਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਇਹਨਾਂ ਵਿੱਚ ਇੱਕ ਇੱਕ ਕੱਟ ਲਗਾ ਦਿੱਤਾ ਆ। ਇਹ ਦੇਖੋ, ਐਵੇਂ ਕੱਟ ਲਗਾਵਾਂਗੇ, ਇਹਦੇ ਸਾਰੇ ਸੀਡਸ ਬਾਹਰ ਕੱਢ ਲਾਂਗੇ, ਜਿਹੜੇ ਪੱਕੇ ਹੋਏ ਹੋਣਗੇ ਅਸੀਂ ਸੁੱਟ ਦਾਂਗੇ ਤੇ ਕੱਚੇ ਕੱਚੇ ਬੀਜ ਅਸੀਂ ਰੱਖ ਲਵਾਂਗੇ। ਇਸੇ ਤਰੀਕੇ ਨਾਲ ਅਸੀਂ ਸਾਰੇ ਕਰੇਲਿਆਂ ਨੂੰ ਕੱਟ ਲਗਾ ਕੇ ਇਹਦੇ ਸਾਰੇ ਬੀਜ ਬਾਹਰ ਕੱਢ ਲਏ ਨੇ ਤੇ ਇਹਨਾਂ ਨੂੰ ਨਮਕ ਲਗਾ ਕੇ ਅਸੀਂ ਦੋ ਤੋਂ ਤਿੰਨ ਘੰਟਿਆਂ ਵਾਸਤੇ ਰੱਖ ਦਾਂਗੇ। ਤੇ ਕਰੇਲਿਆਂ ਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ, ਮੀਡੀਅਮ ਜਿਹੇ ਸਾਈਜ਼ ਦੇ ਕਰੇਲੇ ਲਵਾਂਗੇ ਜਾਂ ਫਿਰ ਛੋਟੇ ਸਾਈਜ਼ ਦੇ ਕਰੇਲੇ ਅਸੀਂ ਇੱਥੇ ਲਵਾਂਗੇ। ਤੇ ਇਹ ਦੇਖੋ, ਅਸੀਂ ਇਹਦੇ ਕੱਚੇ ਕੱਚੇ ਬੀਜ ਇਹਦੇ ਵਿੱਚੋਂ ਕੱਢ ਲਏ ਸੀ। ਇਹ ਦੇਖੋ ਕਿੰਨੇ ਆਸਾਨੀ ਨਾਲ ਟੁੱਟ ਰਹੇ ਨੇ। ਪੱਕੇ ਬੀਜ ਅਸੀਂ ਇਹਦੇ ਵਿੱਚ ਬਿਲਕੁਲ ਯੂਜ਼ ਨਹੀਂ ਕਰਨੇ ਤੇ ਨਾਲ ਹੀ ਅਸੀਂ ਇਹਦੇ ਛਿਲਕੇ ਵੀ ਯੂਜ਼ ਕੀਤੇ ਨੇ, ਕਿਉਂਕਿ ਅਸੀਂ ਕਰੇਲਿਆਂ ਨੂੰ ਸਭ ਤੋਂ ਪਹਿਲਾਂ ਵਾਸ਼ ਕਰਕੇ ਫੇਰ ਹੀ ਛਿੱਲਿਆ ਆ ਤੇ ਇਹਦੇ ਛਿਲਕੇ ਵੀ ਅਸੀਂ ਯੂਜ਼ ਕਰਾਂਗੇ, ਬਿਲਕੁਲ ਵੇਸਟ ਨਹੀਂ ਕਰਨੇ। ਤੇ ਇਹਨਾਂ ਕਰੇਲਿਆਂ ਨੂੰ ਪਿਆ ਹੋਇਆ ਤਿੰਨ ਚਾਰ ਘੰਟੇ ਹੋ ਗਏ ਸੀ। ਉਸ ਤੋਂ ਬਾਅਦ 'ਚ ਅਸੀਂ ਦੁਬਾਰਾ ਇਹਨਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਅਸੀਂ ਇਹਦਾ ਐਕਸਟਰਾ ਪਾਣੀ ਚੰਗੀ ਤਰ੍ਹਾਂ ਅਸੀਂ ਨਿਚੋੜ ਕੇ ਕੱਢ ਦਾਂਗੇ। ਇਸ ਤਰੀਕੇ ਨਾਲ ਦੋਨਾਂ ਹੱਥਾਂ ਵਿੱਚ ਕਰੇਲੇ ਨੂੰ ਰੱਖਦੇ ਹੋਏ ਅਸੀਂ ਚੰਗੀ ਤਰ੍ਹਾਂ ਇਹਦਾ ਪਾਣੀ ਨਿਚੋੜ ਲਾਂਗੇ ਤੇ ਪਲੇਟ ਦੀ ਇੱਕ ਸਾਈਡ ਤੇ ਰੱਖਦੇ ਜਾਵਾਂਗੇ ਤੇ ਸਾਰੇ ਕਰੇਲੇ ਇਸੇ ਤਰ੍ਹਾਂ ਨਿਚੋੜ ਕੇ ਅਸੀਂ ਇੱਕ ਸਾਈਡ ਤੇ ਰੱਖੀ ਜਾਵਾਂਗੇ। ਤੇ ਜੇ ਤੁਸੀਂ ਇਸ ਟਾਈਮ ਤੇ ਕਰੇਲਿਆਂ ਨੂੰ ਨਾ ਵੀ ਧੋਣਾ ਚਾਹੋ ਤਾਂ ਤੁਸੀਂ ਬਿਨਾਂ ਧੋਤਿਆਂ ਵੀ ਕਰੇਲਿਆਂ ਨੂੰ ਨਿਚੋੜ ਕੇ ਬਣਾ ਸਕਦੇ ਹੋ। ਇੱਥੇ ਸਾਰੇ ਕਰੇਲੇ ਚੰਗੀ ਤਰ੍ਹਾਂ ਨਿਚੋੜ ਕੇ ਅਸੀਂ ਰੱਖ ਲਏ ਨੇ, ਬਿਲਕੁਲ ਵੀ ਇਹਨਾਂ ਵਿੱਚ ਪਾਣੀ ਨਹੀਂ ਹੈਗਾ, ਬਿਲਕੁਲ ਡਰਾਈ ਹੋ ਗਏ ਨੇ। ਹੁਣ ਇੱਕ ਕੜਾਹੀ ਵਿੱਚ ਪਾਣੀ ਲਵਾਂਗੇ, ਦੋ ਗਲਾਸ ਇੱਥੇ ਮੈਂ ਪਾਣੀ ਲਿਆ ਆ। ਪਾਣੀ ਵਿੱਚ ਬੋਇਲ ਆਉਣ ਤੇ ਹੁਣ ਅਸੀਂ ਇਹਦੇ ਉੱਪਰ ਇੱਕ ਛਾਨਣੀ ਰੱਖ ਦਾਂਗੇ। ਕੋਈ ਵੀ ਛਾਨਣੀ ਤੁਸੀਂ ਲੈ ਸਕਦੇ ਹੋ ਜਿਹੜੀ ਤੁਹਾਡੀ ਕੜਾਹੀ ਦੇ ਉੱਪਰ ਫਿੱਟ ਆ ਸਕੇ। ਕੜਾਹੀ ਜਾਂ ਪਤੀਲਾ ਤੁਸੀਂ ਕਿਸੇ ਵੀ ਚੀਜ਼ ਦਾ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਸਾਰੇ ਕਰੇਲਿਆਂ ਨੂੰ ਇਸ ਛਾਨਣੀ ਵਿੱਚ ਰੱਖ ਦਾਂਗੇ। ਕੋਸ਼ਿਸ਼ ਕਰੋ ਕਿ ਸਾਰੇ ਕਰੇਲੇ ਇੱਕੋ ਵਾਰੀ ਛਾਨਣੀ ਵਿੱਚ ਆ ਜਾਣ ਤੇ ਜੇ ਕਰੇਲੇ ਜ਼ਿਆਦਾ ਹੋਣ ਤਾਂ ਤੁਸੀਂ ਦੋ ਵਾਰੀ ਕਰਕੇ ਵੀ ਸਟੀਮ ਕਰ ਸਕਦੇ ਹੋ, ਸਿਰਫ ਫਿਰ ਟਾਈਮ ਜ਼ਿਆਦਾ ਲੱਗੇਗਾ। ਮੈਂ ਇਸੇ ਤਰੀਕੇ ਨਾਲ ਬਿਲਕੁਲ ਨਾਲ ਨਾਲ ਰੱਖਦੇ ਹੋਏ ਸਾਰੇ ਕਰੇਲੇ ਇਹਦੇ ਵਿੱਚ ਰੱਖ ਦਾਂਗੀ।
ਹੁਣ ਅਸੀਂ ਇਹਨਾਂ ਕਰੇਲਿਆਂ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਸਟੀਮ ਕਰਾਂਗੇ ਤੇ ਜਿੰਨੀ ਦੇਰ ਕਰੇਲੇ ਸਟੀਮ ਹੋ ਰਹੇ ਨੇ, ਉਨੀ ਦੇਰ ਅਸੀਂ ਮਸਾਲਾ ਤਿਆਰ ਕਰ ਲੈਂਦੇ ਹਾਂ। ਇਹ ਜਿਹੜੇ ਅਸੀਂ ਕੱਚੇ ਕੱਚੇ ਬੀਜ ਕੱਢੇ ਸੀ, ਇਹ ਸਾਰੇ ਅਸੀਂ ਇੱਕ ਚੌਪਰ ਵਿੱਚ ਪਾ ਲਾਂਗੇ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਲੰਬੇ ਕੱਟੇ ਹੋਏ ਪਿਆਜ਼। ਇੱਥੇ ਮੈਂ ਪੰਜ ਪਿਆਜ਼ ਲਏ ਨੇ ਵੱਡੇ ਸਾਈਜ਼ ਦੇ। ਇਹਦੇ ਵਿੱਚ ਮਸਾਲਾ ਜ਼ਿਆਦਾ ਪਏਗਾ ਕਰੇਲਿਆਂ ਵਿੱਚ, ਇਸ ਕਰਕੇ ਪਿਆਜ਼ ਜ਼ਿਆਦਾ ਲਏ ਨੇ। ਥੋੜ੍ਹੇ ਥੋੜ੍ਹੇ ਪਿਆਜ਼ ਚੌਪਰ ਵਿੱਚ ਪਾਉਂਦੇ ਹੋਏ ਅਸੀਂ ਪਿਆਜ਼ ਤੇ ਬੀਜਾਂ ਨੂੰ ਚੌਪ ਕਰ ਲਾਂਗੇ ਚੰਗੀ ਤਰ੍ਹਾਂ ਤੇ ਦੋ ਤਿੰਨ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਦਾਂਗੇ। ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ ਤੇ ਮਿਰਚਾਂ ਨੂੰ ਵੀ ਇਹਦੇ ਨਾਲ ਹੀ ਅਸੀਂ ਚੌਪ ਕਰ ਲਾਂਗੇ। ਇੱਥੇ ਤਿੰਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਚੌਪ ਕਰ ਲਿਆ ਏ। ਇਹ ਦੇਖੋ, ਤੁਸੀਂ ਚਾਹੋ ਤੇ ਪਿਆਜ਼ਾਂ ਨੂੰ ਕੱਟ ਵੀ ਸਕਦੇ ਹੋ ਬਰੀਕ ਬਰੀਕ। ਉਨੀ ਦੇਰ ਵਿੱਚ ਕਰੇਲੇ ਵੀ ਸਟੀਮ ਹੋ ਗਏ ਨੇ। ਇਹ ਦੇਖੋ, ਭਾਫ ਵਿੱਚ ਪੱਕਦਿਆਂ ਪੰਦਰਾਂ ਵੀਹ ਮਿੰਟ ਹੋ ਗਏ ਕਰੇਲਿਆਂ ਨੂੰ। ਹੁਣ ਇੱਥੇ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਕਰੇਲਿਆਂ ਨੂੰ ਅਸੀਂ ਬਾਹਰ ਕੱਢ ਲਾਂਗੇ। ਇਸ ਤਰੀਕੇ ਨਾਲ ਇੱਥੇ ਹੁਣ ਕਰੇਲੇ ਬਿਲਕੁਲ ਸਾਡੇ ਕੌੜੇ ਨਹੀਂ ਰਹੇ, ਬਿਲਕੁਲ ਇਹ ਪੱਕ ਵੀ ਗਏ ਨੇ। ਇਹ ਦੇਖੋ, ਕਰੇਲੇ ਬਿਲਕੁਲ ਸੌਫਟ ਹੋ ਗਏ ਨੇ ਭਾਫ ਨਾਲ। ਮੈਂ ਤੁਹਾਨੂੰ ਕੱਟ ਕੇ ਦਿਖਾਨੀ ਆ। ਇਹ ਦੇਖੋ, ਬਿਲਕੁਲ ਆਸਾਨੀ ਨਾਲ ਕੱਟ ਲੱਗ ਰਿਹਾ ਆ। ਸਿਰਫ ਅਸੀਂ ਹੁਣ ਇਹਨਾਂ ਨੂੰ ਬਾਹਰੋਂ ਪਕਾਉਣਾ ਆ। ਹੁਣ ਇੱਕ ਛੋਟੇ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਤੇ ਇਹਦੇ ਵਿੱਚ ਅਸੀਂ ਹੁਣ ਕਰੇਲਿਆਂ ਦੇ ਛਿਲਕਿਆਂ ਨੂੰ ਫਰਾਈ ਕਰਨਾ ਆ। ਇਹ ਦੇਖੋ, ਇੱਥੇ ਮੈਂ ਛਿਲਕਿਆਂ ਦਾ ਪਾਣੀ ਚੰਗੀ ਤਰ੍ਹਾਂ ਕੱਢ ਲਿਆ ਆ। ਇਹਨੂੰ ਵੀ ਅਸੀਂ ਨਮਕ ਲਗਾ ਕੇ ਰੱਖਿਆ ਸੀ। ਪਾਣੀ ਕੱਢਣ ਤੋਂ ਬਾਅਦ 'ਚ ਇਹ ਦੇਖੋ, ਬਿਲਕੁਲ ਡਰਾਈ ਹੋ ਗਏ ਨੇ। ਇਹਨਾਂ ਨੂੰ ਅਸੀਂ ਤੇਲ ਵਿੱਚ ਪਾ ਦਾਂਗੇ ਤੇ ਇਹਨੂੰ ਵੀ ਬਿਲਕੁਲ ਲੋ ਫਲੇਮ ਤੇ ਅਸੀਂ ਪੰਜ ਤੋਂ ਦਸ ਮਿੰਟ ਲਈ ਪੱਕਣ ਲਈ ਰੱਖ ਦਾਂਗੇ। ਤੇ ਨਿਚੋੜਨ ਨਾਲ ਥੋੜ੍ਹਾ ਜਿਹਾ ਨਮਕ ਇਹਦਾ ਘੱਟ ਗਿਆ ਹੋਣਾ ਆ, ਇਸ ਲਈ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ ਪਾ ਦਾਂਗੇ ਤੇ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਦਸ ਕੁ ਮਿੰਟ ਲਈ ਇਹਨਾਂ ਛਿਲਕਿਆਂ ਨੂੰ ਵੀ ਬਿਲਕੁਲ ਲੋ ਫਲੇਮ ਤੇ ਭੁੰਨ ਲਾਂਗੇ। ਹੁਣ ਇੱਕ ਕੜਾਹੀ ਵਿੱਚ ਪਾਵਾਂਗੇ ਤੇਲ ਦੋ ਕੁ ਵੱਡੇ ਚਮਚ। ਤੇਲ ਨੂੰ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਤੇਲ ਗਰਮ ਹੋਣ ਤੇ ਹੁਣ ਇਹਦੇ ਵਿੱਚ ਸਟੀਮ ਕੀਤੇ ਹੋਏ ਸਾਰੇ ਕਰੇਲੇ ਇੱਕ ਇੱਕ ਕਰਕੇ ਰੱਖ ਦਾਂਗੇ। ਤੇ ਦੇਖੋ, ਇੰਨੇ ਕੁ ਤੇਲ ਵਿੱਚ ਹੀ ਅਸੀਂ ਸਾਰੇ ਕਰੇਲੇ ਫਰਾਈ ਕਰਨੇ ਆ, ਬਿਲਕੁਲ ਵੀ ਡੀਪ ਫਰਾਈ ਨਹੀਂ ਕਰਨਾ ਕਰੇਲਿਆਂ ਨੂੰ। ਇਸ ਤਰੀਕੇ ਨਾਲ ਸਾਰੇ ਕਰੇਲੇ ਕੜਾਹੀ ਵਿੱਚ ਰੱਖਦੇ ਹੋਏ ਹੁਣ ਅਸੀਂ ਇਹਨਾਂ ਨੂੰ ਉਲਟ ਪੁਲਟ ਕਰਦੇ ਹੋਏ ਜਦੋਂ ਇੱਕ ਸਾਈਡ ਤੋਂ ਸੇਕ ਲੱਗ ਜੇ, ਉਹਨਾਂ ਨੂੰ ਪਲਟਾ ਦਾਂਗੇ ਤੇ ਇਸੇ ਤਰੀਕੇ ਨਾਲ ਸਾਰੇ ਕਰੇਲੇ ਸਾਰੇ ਸਾਈਡਾਂ ਤੋਂ ਫਰਾਈ ਕਰ ਲਾਂਗੇ। ਇੱਥੇ ਹੁਣ ਅਸੀਂ ਇੱਕ ਵਾਰੀ ਪਲਟਾ ਲੈਂਦੇ ਹਾਂ ਕਰੇਲਿਆਂ ਨੂੰ। ਇਹ ਦੇਖੋ, ਇੱਕ ਸਾਈਡ ਬਰਾਊਨ ਹੋਣੀ ਸ਼ੁਰੂ ਹੋ ਗਈ ਹੈ। ਇੱਥੇ ਇੱਕ ਵਾਰੀ ਅਸੀਂ ਕਰੇਲਿਆਂ ਨੂੰ ਉਲਟ ਪੁਲਟ ਕਰ ਲਿਆ ਏ ਤੇ ਇੱਧਰ ਕਰੇਲਿਆਂ ਦੇ ਛਿਲਕੇ ਵੀ ਬਿਲਕੁਲ ਸਾਡੇ ਭੁੱਜ ਕੇ ਤਿਆਰ ਨੇ। ਹੁਣ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਹ ਦੇਖੋ, ਬਿਲਕੁਲ ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਤੇ ਨਾ ਹੀ ਇਸ ਤੋਂ ਘੱਟ ਪਕਾਉਣਾ ਆ। ਹਲਕਾ ਜਿਹਾ ਕਲਰ ਚੇਂਜ ਹੋ ਜੇ, ਉਦੋਂ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤੇ ਇੱਧਰ ਕਰੇਲਿਆਂ ਨੂੰ ਵੀ ਅਸੀਂ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਪਕਾ ਲਿਆ ਏ ਤੇ ਇਹਨਾਂ ਕਰੇਲਿਆਂ ਨੂੰ ਵੀ ਅਸੀਂ ਇੱਕ ਪਲੇਟ ਵਿੱਚ ਕੱਢ ਕੇ ਸਾਈਡ ਤੇ ਰੱਖ ਦਾਂਗੇ।
ਹੁਣ ਉਸੇ ਕੜਾਹੀ ਵਿੱਚ ਦੁਬਾਰਾ ਦੋ ਵੱਡੇ ਚਮਚ ਤੇਲ ਦੇ ਪਾਵਾਂਗੇ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜ਼ੀਰਾ। ਤੇ ਜਦੋਂ ਜ਼ੀਰਾ ਭੁੱਜ ਜਾਵੇ ਉਦੋਂ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਕੁੱਟ ਕੇ ਪਾ ਦਾਂਗੇ, ਚਾਰ ਪੰਜ ਤੁਰੀਆਂ ਲਸਣ ਦੀਆਂ, ਕਿਉਂਕਿ ਕਰੇਲੇ ਤਾਸੀਰ ਵਿੱਚ ਗਰਮ ਹੁੰਦੇ ਨੇ, ਇਸ ਲਈ ਅਸੀਂ ਇਹਦੇ ਵਿੱਚ ਲਸਣ ਦਾ ਬਹੁਤ ਥੋੜ੍ਹਾ ਯੂਜ਼ ਕੀਤਾ ਆ। ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਤੇ ਹਲਕਾ ਜਿਹਾ ਲਸਣ ਜਦੋਂ ਬਰਾਊਨ ਹੋ ਜਾਵੇ, ਜ਼ਿਆਦਾ ਨਹੀਂ ਬਰਾਊਨ ਕਰਨਾ, ਉਦੋਂ ਇਹਦੇ ਵਿੱਚ ਪਾ ਦਾਂਗੇ ਚੌਪ ਕੀਤੇ ਹੋਏ ਪਿਆਜ਼ ਤੇ ਕਰੇਲਿਆਂ ਦੇ ਬੀਜ। ਤੇ ਪਿਆਜ਼ਾਂ ਤੇ ਬੀਜਾਂ ਨੂੰ ਵੀ ਅਸੀਂ ਉਦੋਂ ਤੱਕ ਪਕਾਉਣਾ ਆ ਜਦੋਂ ਤੱਕ ਹਲਕਾ ਜਿਹਾ ਇਹਦਾ ਕਲਰ ਚੇਂਜ ਨਾ ਹੋ ਜੇ। ਇੱਥੇ ਤੁਹਾਨੂੰ ਤੇਲ ਥੋੜ੍ਹਾ ਲੱਗ ਰਿਹਾ ਹੋਣਾ ਆ, ਪਰ ਜਿਉਂ-ਜਿਉਂ ਮਸਾਲਾ ਭੁੱਜੇਗਾ ਮਸਾਲਾ ਆਪਣਾ ਤੇਲ ਛੱਡਦਾ ਜਾਏਗਾ ਤੇ ਬਿਲਕੁਲ ਸਹੀ ਲੱਗਣ ਲੱਗ ਜਾਏਗਾ ਤੇਲ। ਪਰ ਜੇ ਤੁਸੀਂ ਇੱਥੇ ਜ਼ਿਆਦਾ ਤੇਲ ਦਾ ਯੂਜ਼ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਮੈਂ ਘੱਟ ਤੇਲ ਵਿੱਚ ਕਰੇਲੇ ਬਣਾ ਰਹੀ ਹਾਂ, ਇਸ ਲਈ ਮੈਂ ਘੱਟ ਤੇਲ ਦਾ ਯੂਜ਼ ਕੀਤਾ ਆ। ਇੱਥੇ ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਗਏ ਨੇ, ਕਲਰ ਵੀ ਪਿਆਜ਼ਾਂ ਦਾ ਚੇਂਜ ਹੋ ਗਿਆ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇੱਥੇ ਮੈਂ ਟਮਾਟਰਾਂ ਨੂੰ ਕੱਦੂਕਸ ਕਰ ਲਿਆ, ਤਿੰਨ ਟਮਾਟਰ ਇੱਥੇ ਲਏ ਸੀ। ਜਾਂ ਤਾਂ ਤੁਸੀਂ ਟਮਾਟਰਾਂ ਨੂੰ ਮਿਕਸੀ ਵਿੱਚ ਪੀਸ ਲਓ ਜਾਂ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਕੱਟ ਕੇ ਵੀ ਪਾ ਸਕਦੇ ਹੋ। ਤੇ ਟਮਾਟਰ ਪਾਉਂਦਿਆਂ ਹੀ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਹਲਦੀ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਟੇਸਟ ਦੇ ਅਕੋਰਡਿੰਗ ਪਾ ਦਾਂਗੇ ਨਮਕ, ਤੇ ਇੱਕ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਗਰਮ ਮਸਾਲਾ, ਇੱਕ ਚਮਚ ਦੇ ਕਰੀਬ ਕਸੂਰੀ ਮੇਥੀ। ਤੇ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਟਮਾਟਰਾਂ ਦੇ ਨਾਲ ਹੀ ਅਸੀਂ ਭੁੰਨ ਲਾਂਗੇ ਤੇ ਤੇਲ ਛੱਡਣ ਤੱਕ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇੱਥੇ ਪੰਜ ਮਿੰਟ ਹੋ ਗਏ ਨੇ ਮਸਾਲੇ ਨੂੰ ਭੁੱਜਦਿਆਂ। ਦੇਖੋ ਹਲਕਾ ਹਲਕਾ ਤੇਲ ਛੱਡ ਦਿੱਤਾ ਮਸਾਲੇ ਨੇ। ਹੁਣ ਇਹਦੇ ਵਿੱਚ ਅੱਧਾ ਚਮਚ ਆਮਚੂਰ ਦਾ ਪਾਊਡਰ ਪਾ ਦਾਂਗੇ। ਤੁਸੀਂ ਆਮਚੂਰ ਦੀ ਜਗ੍ਹਾ ਅਨਾਰਦਾਨਾ ਵੀ ਲੈ ਸਕਦੇ ਹੋ ਪੀਸਿਆ ਹੋਇਆ। ਹੁਣ ਪਾ ਦਾਂਗੇ ਧਨੀਆ। ਧਨੀਆ ਪਾਉਣ ਤੋਂ ਬਾਅਦ ਦੋ ਕੁ ਮਿੰਟ ਵਾਸਤੇ ਅਸੀਂ ਮਸਾਲੇ ਨੂੰ ਹੋਰ ਭੁੰਨ ਲਾਂਗੇ। ਹੁਣ ਇਹਦੇ ਵਿੱਚ ਐਡ ਕਰਨੇ ਆ ਜਿਹੜੇ ਅਸੀਂ ਛਿਲਕੇ ਭੁੰਨ ਕੇ ਰੱਖੇ ਸੀ ਉਹ ਵਾਲੇ। ਤੇ ਹੁਣ ਸਿਰਫ ਅਸੀਂ ਇਹਨਾਂ ਨੂੰ ਮਿਕਸ ਕਰਨਾ ਹੈ। ਗੈਸ ਦੀ ਫਲੇਮ ਅਸੀਂ ਬੰਦ ਕੀਤੀ ਹੋਈ ਹੈ ਮਸਾਲਾ ਭੁੱਜਣ ਤੋਂ ਬਾਅਦ। ਸਿਰਫ ਹਲਕਾ ਜਿਹਾ ਮਿਕਸ ਕਰਕੇ ਹੁਣ ਅਸੀਂ ਇਸ ਮਸਾਲੇ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਤੇ ਠੰਡਾ ਕਰ ਲਾਂਗੇ ਹਲਕਾ ਜਿਹਾ। ਇਹ ਦੇਖੋ ਅਸੀਂ ਪਲੇਟ ਵਿੱਚ ਕੱਢ ਲਿਆ ਤੇ ਇਹਨੂੰ ਠੰਡਾ ਕਰਕੇ ਅਸੀਂ ਹੁਣ ਕਰੇਲਿਆਂ ਵਿੱਚ ਭਰਨਾ ਆ। ਇੱਥੇ ਮਸਾਲਾ ਥੋੜ੍ਹਾ ਥੋੜ੍ਹਾ ਕੋਸਾ ਆ ਤੇ ਇਦਾਂ ਹੀ ਅਸੀਂ ਇਹਨਾਂ ਕਰੇਲਿਆਂ ਵਿੱਚ ਭਰ ਦਾਂਗੇ ਤੇ ਚੰਗੀ ਤਰ੍ਹਾਂ ਅਸੀਂ ਦਬ ਦਬ ਕੇ ਕਰੇਲਿਆਂ ਵਿੱਚ ਮਸਾਲਾ ਭਰਨਾ ਆ। ਤੇ ਮਸਾਲਾ ਭਰਨ ਤੋਂ ਬਾਅਦ 'ਚ ਕਰੇਲਿਆਂ ਨੂੰ ਬਿਲਕੁਲ ਵੀ ਪਕਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਪਹਿਲਾਂ ਹੀ ਕਰੇਲਿਆਂ ਨੂੰ ਹਲਕਾ ਹਲਕਾ ਫਰਾਈ ਕਰ ਲਿਆ ਆ। ਬਾਕੀ ਜੇ ਤੁਸੀਂ ਚਾਹੋ, ਜੇ ਦੁਬਾਰਾ ਵੀ ਇਹਨਾਂ ਨੂੰ ਤੁਸੀਂ ਸੇਕ ਲਵਾਉਣਾ ਚਾਹੋ ਤਾਂ ਹਲਕਾ ਜਿਹਾ ਤੇਲ ਪਾ ਕੇ ਤੁਸੀਂ ਇਹਨਾਂ ਨੂੰ ਸੇਕ ਲਵਾ ਸਕਦੇ ਹੋ।
ਤੇ ਇੱਥੇ ਅਸੀਂ ਹੁਣ ਸਾਰੇ ਕਰੇਲੇ ਫਟਾਫਟ ਭਰ ਕੇ ਤਿਆਰ ਕਰ ਲਏ ਨੇ। ਇਹਨਾਂ ਨੂੰ ਹੁਣ ਸਰਵ ਕਰ ਲਾਂਗੇ। ਤੁਸੀਂ ਇਹਨੂੰ ਪਰੌਂਠਿਆਂ ਨਾਲ, ਰੋਟੀ ਨਾਲ, ਜਿਹੜੀ ਮਰਜ਼ੀ ਚੀਜ਼ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਕਰੇਲਿਆਂ ਦੀ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੇ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।